ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ, ਔਰ ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਇੱਕ ਮਾਣਮੱਤਾ ਤੇ ਵੱਡਾ ਪਿੰਡ ਆ। ਰੋਡੇ ਪਿੰਡ ਦੇ ਵਿੱਚ ਆ ਤੇ ਬਾਘਾ ਪੁਰਾਣਾ ਸ਼ਹਿਰ ਆ ਜਿਹੜਾ ਇਸ ਪਿੰਡ ਦੀ ਪਰਛਾਵੇਂ ਤੇ ਵਸਿਆ ਹੋਇਆ ਸ਼ਹਿਰ ਮਿੱਤਰੋ, ਔਰ ਬਾਘੇ ਪੁਰਾਣੇ ਦੀ ਪੁਰਾਣੇ ਦੀ ਪਰਛਾਵੇਂ ਦਾ ਇਹ ਸ਼ਹਿਰ ਆ। ਜਿਸ ਪਿੰਡ ਦੇ ਵਿੱਚ ਆ ਮੈਂ ਮਿੱਤਰੋ, ਨੀਲੀ ਰਾਵੀ ਨਸਲ ਦੀ ਇਸ ਪਿੰਡ ਦੇ ਵਿੱਚ ਬਹੁਤ ਵੱਡੀ ਪਹਿਚਾਣ ਆ। ਔਰ ਨੀਲੀ ਰਾਵੀ ਨਸਲ ਦੇ ਵਿੱਚ ਮੇਲਿਆਂ ਦੀ ਸ਼ੁਰੂਆਤ ਜਦੋਂ ਹੁੰਦੀ ਆ, ਉਦੋਂ ਮੇਲਿਆਂ ਦੀ ਸ਼ੁਰੂਆਤ, ਮੇਲਿਆਂ ਦੇ ਦੌਰ ਦੇ ਵਿੱਚ ਇਹ ਪਿੰਡ ਦਾ ਵੀ ਜਾ ਕੇ ਗਰਾਊਂਡਾਂ ਦੇ ਵਿੱਚ ਨਾਮ ਬੋਲਦਾ, ਔਰ ਉਸ ਨਾਮ ਦੇ ਨਾਲ ਜਾਣਿਆ ਪਹਿਚਾਣਿਆ ਚਿਹਰਾ ਅੱਜ ਸਾਡੇ ਨਾਲ ਹੋਊਗਾ, ਜਿਨ੍ਹਾਂ ਦੇ ਕੋਲੇ ਬਾਦਸ਼ਾਹ ਸਾਹਣ ਹੋਇਆ ਕਰਦਾ ਸੀ ਨੀਲੀ ਰਾਵੀ ਨਸਲ ਦਾ, ਬਹੁਤ ਵੱਡਾ ਹੁਣ ਵੀ ਹੈਗਾ ਵਾ, ਪਰ ਹੁਣ ਪੁੱਛਦੇ ਆਉਂਦੇ ਸੀਮਨ ਵਗੈਰਾ ਤਿਆਰ ਹੁੰਦੇ ਆ ਜਾਂ ਨਹੀਂ ਹੁੰਦੇ। ਆਓ ਕਰਦੇ ਆ ਗੱਲਬਾਤ, ਆਪਣੇ ਨਾਲ ਹੋਣਗੇ ਬਾਈ ਜੱਗਾ ਰੋਡੇ ਪਿੰਡ ਦੇ ਵਿੱਚੋਂ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਜੀ?
ਚੜ੍ਹਦੀ ਕਲਾ ਜੀ ਸਰ, ਤੁਸੀਂ ਸੁਣਾਓ, ਹੋ ਗਏ ਫਿਰ ਫਰੀ ਫਿਰ?
ਵਧੀਆ, ਹਾਂ ਫ੍ਰੀ ਹੋ ਗਏ ਫਿਰ।
ਠੀਕ ਆ, ਵਿਹਲਾ ਹੋ ਗਿਆ ਹੈ?
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਘਰ ਪਰਿਵਾਰ ਸਾਰਾ ਕੁਝ ਜੀ?
ਹਾਂ ਪੂਰਾ ਵਧੀਆ, ਠੀਕ ਠਾਕ ਹੈ।
ਠੀਕ ਆ, ਠੀਕ ਆ ਬਾਈ ਜੱਗੇ ਬਾਈ, ਫਿਰ ਅੱਜ ਜਾਨਵਰ ਤਾਂ ਆਪਾਂ ਵਿਖਾਉਣੇ ਆ ਤਿੰਨ, ਹਨਾ?
ਹਾਂਜੀ।
ਠੀਕ ਆ, ਪਹਿਲਾਂ ਐਂ ਦੱਸ ਵੀ ਬਾਦਸ਼ਾਹ ਸਾਹਣ ਕਿਵੇਂ ਆ?
ਨਹੀਂ ਠੀਕ ਆ, ਹੁਣ ਤਾਂ ਚੌਵੀ ਕੁ ਸਾਲ ਦੀ ਉਮਰ ਹੋ ਗਈ ਹੈ, ਹੁਣ ਤਾਂ ਬੁੱਢਾ ਹੋ ਗਿਆ।
ਜੀ। ਹੁਣ ਬੁੱਢਾ ਹੋ ਗਿਆ, ਹੁਣ ਸੀਮਨ ਵਗੈਰਾ ਨਹੀਂ ਤਿਆਰ ਦਿੰਦਾ?
ਹਾਂਜੀ ਹਾਂਜੀ। ਨਹੀਂ ਹੁਣ ਨਹੀਂ ਹੁੰਦੀ।
ਹੁਣ ਨਹੀਂ ਹੁੰਦੇ। ਠੀਕ ਆ ਬਾਈ ਜੱਗੇ, ਜਿਹੜੀ ਮੰਨ ਲਾ ਨੀਲੀ ਰਾਵੀ ਨਸਲ ਦੇ ਵਿੱਚ ਤੂੰ ਕੰਮ ਕਰਨ ਲੱਗਾ ਸੀ, ਕਿਹੜੇ ਸਨ ਦੇ ਵਿੱਚ ਤੂੰ ਦੌਰ ਜਿਹੜਾ ਕਿਹੜੇ ਸਨ ਦੇ ਵਿੱਚ ਸ਼ੁਰੂ ਕੀਤਾ ਸੀ ਬਾਈ?
ਹਾਂਜੀ ਹਾਂਜੀ ਹਾਂਜੀ। ਸਨ ਦੋ ਮੈਂ ਦੋ ਹਜ਼ਾਰ ਸੱਤ।
ਦੋ ਹਜ਼ਾਰ ਸੱਤ ਦੇ ਵਿੱਚ, ਤੇ ਹੁਣ ਤੇਈ ਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਤੈਨੂੰ ਕਿੰਨਾ ਚਿਰ ਹੋ ਗਿਆ ਇਸ ਲਾਈਨ ਦੇ ਵਿੱਚ ਪੈਣ ਨੂੰ ਫਿਰ ਬਾਈ? ਤੈਨੂੰ ਹੋ ਗਏ ਪੰਦਰਾਂ ਸੋਲਾਂ ਸਤਾਰਾਂ ਸਾਲ ਹੋ ਗਏ।
ਤੇਰੇ ਸਾਹਮਣੇ ਸੋਲਾਂ ਸਤਾਰਾਂ ਸਾਲ ਹੋ ਗਏ। ਕਿਉਂ ਗਾਂਹ ਬਜ਼ੁਰਗਾਂ ਪੁਰਖੀ ਹੈ ਧੰਦਾ ਸਾਰਾ।
ਹੂੰ
ਗਾਂਹ ਬਾਪੂ ਜੀ ਪਹਿਲਾਂ ਵਪਾਰ ਕਰਦੇ ਰਹੇ, ਉਹਨਾਂ ਦੇ ਨਾਲ ਚੱਲ ਕੇ ਫਿਰ ਸਾਰਾ ਕੁਛ।
ਹੂੰ
ਗਾਂਹ ਜਥੇਦਾਰ ਰਣਧੀਰ ਸਿੰਘ ਰੋਡੇ, ਉਹਨਾਂ ਨਾਲ ਬਹੁਤ ਪ੍ਰੇਮ ਸੀ।
ਇਹ ਬਈ ਜਥੇਦਾਰ ਰਣਧੀਰ ਸਿੰਘ ਰੋਡੇ, ਮੈਂ ਘੱਟ ਥੋੜੀ ਜਿਹੀ ਮੇਰੀ ਮੁਲਾਕਾਤ ਹੋਈ ਆ, ਮਤਲਬ ਤੁਹਾਡੇ ਸਾਹਣ ਦਾ ਜਿਹੜਾ ਪਿਛੋਕੜ ਸੀ ਉਹਦੇ ਕੋਲੇ ਹੁੰਦਾ ਸੀ ਪਹਿਲਾਂ?
ਹਾਂਜੀ। ਉਹ ਸਾਰਾ ਪਿਛੋਕੜ ਉਹਦੇ ਕੋਲੇ ਹੀ ਸੀ।
ਉਹਦੇ ਕੋਲੇ ਹੁੰਦਾ ਸੀ ਹੈ।
ਹਾਂਜੀ ਹਾਂਜੀ
ਤੇ ਬਾਦਸ਼ਾਹ ਬਾਦਸ਼ਾਹ ਜਿਹੜਾ ਸਾਹਣ ਸੀਗਾ ਇਹ ਫਿਰ ਉਹ ਉਸੇ ਬਲੱਡ ਲਾਈਨ ਦੇ ਵਿੱਚ, ਤਾਂ ਹੀ ਇਹ ਰੋਡੇ ਬਲੱਡ ਲਾਈਨ ਆ ਜਾਂਦੀ ਹੈ ਨਾ।
ਹਾਂਜੀ। ਉਸੇ ਬਲੱਡ ਲਾਈਨ ਦਾ ਹੀ ਸੀ। ਹਾਂਜੀ, ਤਾਂ ਹੀ ਰੋਡੇ ਆ ਜਾਂਦੀ। ਹਾਂਜੀ, ਜਾਂ ਨੱਥੂ ਵਾਲੇ ਭੋਲੇ ਕੋਲੇ ਸੀਗੇ, ਜਾਣੀ ਇੱਕੋ ਹੀ ਲਾਈਨ ਦੇ ਸੀ ਸਾਰੇ।
ਜੀ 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 ਠੀਕ ਆ ਜੀ।
ਹਾਂਜੀ ਹਾਂਜੀ
ਅੱਜ ਆਪਾਂ ਤਿੰਨ ਜਾਨਵਰ ਦਿਖਾਉਣੇ ਆ ਫਿਰ। ਹਾਂਜੀ, ਤਿੰਨੇ ਹੀ ਵਿਕਾਊ ਆ ਜੀ?
ਹਾਂਜੀ ਹਾਂਜੀ। ਤਿੰਨੇ ਵਿਕਾਊ ਹੈ ਜੀ।
ਠੀਕ ਆ ਜੀ, ਠੀਕ ਆ। ਆ ਲਾਲ ਫੁਲਕਾਰੀ ਪਾਈ ਆ ਜਿੰਦੇ ਉੱਤੇ ਜਿੰਦੇ ਉੱਤੇ ਲਿਖਿਆ ਵਾ ਪਿੰਡ ਰੋਡੇ, ਇਹ ਮਹਿੰ ਦੀ ਕੀ ਡਿਟੇਲ ਆ ਯਾਰ?
ਹਾਂਜੀ। ਇਹ ਮੈਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ,
ਜੀ। ਤੋਰੀ ਪੁੱਤ ਬਾਹਰ ਨੂੰ ਕੱਢ। ਠੀਕ ਆ
ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਹੈ, ਤੇ ਜਦੋਂ ਇਹ ਤਾਜ਼ੀ ਹੈ ਉਦੋਂ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਹੁੰਦਾ।
ਜੀ, ਤਾਜੀ ਦਾ।
ਹਾਂਜੀ ਹਾਂਜੀ।
ਠੀਕ ਆ।
ਹੁਣ ਚੈੱਕ ਪਾਸ ਹੋ ਗਈ ਹੈ ਜੀ?
ਮੈਂ ਕਹਿੰਦਾ ਗਾਰੰਟੀ ਹੈ, ਜਿਹੜਾ ਬੰਦਾ ਚੈੱਕ ਕਰਾ ਕੇ ਲਿਜਾਵੇ।
ਜੀ ਜੀ, ਕਿ ਦੇਣੀ ਵੀ ਚੈੱਕ ਕਰਾ ਕੇ ਹੈ ਜੀ, ਇਹ ਗੱਲ ਮੇਰੀ ਚੋਈ ਹੋਈ ਆ ਹੁਣ ਹੈ।
ਹਾਂਜੀ ਹਾਂਜੀ, ਅੱਜ ਹੁਣ ਚੋਈ ਵੀ ਹੈ। ਹਾਂਜੀ ਹਾਂਜੀ।
ਠੀਕ ਆ। ਦੁੱਧ ਕਿੰਨਾ ਵਾ ਹੁਣ ਇਹਦੇ ਥੱਲੇ ਇਸ ਟਾਈਮ ਤੇ?
ਦੁੱਧ ਇਹਦੇ ਥੱਲੇ ਅੱਠ ਕਿਲੋ ਹੈ ਜੀ।
ਅੱਠ ਕਿਲੋ ਦੁੱਧ ਤਿਆਰ ਆ ਹੈ। ਕੱਦ ਕੁੱਦ ਬਹੁਤ ਆ ਯਾਰ ਮੈਂ ਦਾ ਹਨਾ।
ਹਾਂਜੀ ਹਾਂਜੀ। ਕੱਦ ਹਾਂ ਹਾਂ, ਬਸ ਫਿਰ ਦੁੱਧ ਨਾਲ ਥੋੜੀ ਜਿਹੀ ਫਿੱਕੀ ਜ਼ਰੂਰ ਪੈ ਗਈ, ਖਾਰ ਮੰਨਦੀ।
ਹੂੰ, ਖਾਰ ਮੰਨਦੀ ਆ।
ਹਾਂ, ਦੁੱਧ ਸੋਲਾਂ ਕਿਲੋ, ਪੰਦਰਾਂ ਕਿਲੋ, ਸੋਲਾਂ ਤੱਕ ਆਰਾਮ ਨਾਲ ਜਾ ਵੜਦੀ ਹੈ।
ਹੂੰ ਹੂੰ ਜਾਨ ਜਾਵੜਦੀ। ਠੀਕ ਹੈ ਜੀ।
ਹਾਂ, ਚੁਆਈ ਦੇ ਇੱਕ ਨੰਬਰ ਹੈ ਜੀ।
ਤੇ ਚਵਾਈ ਚਵਾਈ ਦੀ ਕਿਵੇਂ ਆ? ਚਵਾਈ ਦੀ ਇੱਕ ਨੰਬਰ ਆ। ਇਹ ਕਿੰਨੇ ਦੀ ਦੇਣ ਦਾ ਇਰਾਦਾ ਬਾਈ?
ਹਾਂਜੀ, ਇਹ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ, ਚਲੋ ਠੀਕ ਆ।
ਹਾਂਜੀ।
ਇਹ ਸੂਏ ਕਿੰਨਵੇਂ ਲਈ, ਕਿੰਨੇ ਕਿਹੜੇ ਸੀਮਨ ਤੋਂ?
ਸੂਏ ਤੀ ਤੀਜੇ ਸੂਏ ਵਾਸਤੇ ਕੈਪਟਨ ਤੋਂ ਗੱਭਣ, ਹਾਂ, ਡਾਇਰੈਕਟ ਕ੍ਰਾਸ ਦੀ ਹੈ।
ਗੱ- ਅੱਛਾ, ਕੈਪਟਨ ਤੋਂ ਗੱਬਣਾ ਬਾਈ, ਬੱਬੇ ਵਾਲੇ ਸਾਣ ਤੋਂ ਹੈ। ਠੀਕ ਆ, ਠੀਕ ਆ। ਤੇ ਇਹ ਬਾਈ ਕੈਪਟਨ ਵੀ ਫਿਰ ਤੇਰੇ ਵਾਲੇ ਸਾਣ ਦਾ ਹੀ ਬੱਚਾ ਇਹ?
ਹਾਂਜੀ। ਨਹੀਂ, ਇਹ ਬਾਈ ਰਣਧੀਰ ਕਿਆਂ ਦਾ, ਉਹਦੇ ਕੋਲੇ ਜਿਹੜਾ ਵੱਡਾ ਥਾਂ ਸੀ ਉਹਦਾ ਬੱਚਾ, ਜਾਣੀ ਲੈਣ ਇੱਕ ਦੇ ਹੀ ਆ ਜਾਂਦੇ
ਠੀਕ ਆ, ਠੀਕ ਆ। ਹਾਂ, ਵਿਖਾ ਦਿਓ ਜੀ, ਵਿਖਾ ਦਿਓ। ਆ ਲੀੜਾ ਜ਼ਰੂਰ ਲਾ ਦੇ, ਜਿਹੜੀ ਗੱਲ ਕਹਿਣ ਵਾਲੇ, ਕੱਦ ਕੁੱਦ ਪਤਾ ਲੱਗ ਜੂਗਾ। ਹਾਂ ਲੈ ਮਿੱਤਰੋ, ਆ ਲੀੜਾ ਲਾ ਕੇ ਤੁਹਾਨੂੰ ਵਿਖਾ ਦਿੱਤੀ ਆ। ਚੰਗੀ ਮੈਂ ਹਨਾ ਯਾਰ ਬਾਈ, ਪਾਲ ਲੂਗਾ, ਸਾਂਭ ਲੂਗਾ, ਕੋਈ ਪੱਲੇ ਪਾ ਜੂਗੀ।
ਪੂਰੇ ਪਾਲਤੂ ਬਾਈ। ਜੇ ਪਲ ਗਈ ਮੈਂ ਤੈਨੂੰ ਪਤਾ ਹੀ ਹੈ ਕਿੱਥੇ ਕੁ ਵਿਕਣਾ ਇਹਨੇ।
ਹੂੰ ਹੂੰ ਅੱਛਾ, ਕਾਲੀ ਹੈ।
ਕਾਲੀ ਕੱਟੀ ਇਹ ਫਿਰ ਪਹਿਲਾਂ ਬੰਦਿਆਂ ਨੇ ਆਪਾਂ ਲਈ ਸੀ ਇਹ ਉਦੋਂ ਇੱਕ ਸੀਵਲੀ ਫਿਰੋਜ਼ ਜਾਂ ਭਰਾਤਾ ਹੈ ਨਾ, ਹੁਣ ਆਪਾਂ ਡਾਇਰੈਕਟ ਕ੍ਰਾਸਿੰਗ ਹੋਈ ਉਹ ਤੋਂ।
ਹਾਂ, ਆਓ ਬਾਈ, ਸੀਮਨ ਤੇ ਹੀ ਡਿਪੈਂਡ ਹੋਣਾ ਕੰਮ ਤਾਂ
ਹਾਂ, ਨਹੀਂ ਨਹੀਂ, ਹੁਣ ਤਾਂ ਆਪਣੀ ਗਾਰੰਟੀ ਹੈ, ਡਾਇਰੈਕਟ ਕ੍ਰਾਸਿੰਗ ਦੀ ਹੈ।
ਜੀ। ਠੀਕ ਆ। ਤੇ ਬਾਈ ਨਾਲ ਦੀ ਮੈਂ ਜਿਹੜੀ ਉਹ ਪਰਲੀ ਝੋਟੀ, ਉਹ ਵੀ ਬਹੁਤ ਵੱਡੀ ਵੱਡੀ ਆ ਯਾਰ, ਉਹਦੀ ਕੀ ਡਿਟੇਲ ਆ?
ਹਾਂਜੀ। ਉਹ ਡਿਟੇਲ ਸਰ ਉਹ ਸਾਢੇ ਕੁ ਛੇ ਮਹੀਨਿਆਂ ਦੀ ਗੱਭਣ ਹੈ, ਵੇਚਣ ਦਾ ਵਿਚਾਰ ਨਹੀਂ ਉਹਦਾ, ਉਹ ਹਲ ਬਖਸ਼ਦੀ ਆਪ।
ਹੂੰ, ਅੱਛਾ, ਅਲਬਖਸ਼ ਦੀ ਹੈ,
ਹਾਂ, ਤੇ ਡਾਇਮੰਡ ਤੋਂ ਗੱਭਣ,
ਡਾਇਮੰਡ ਤੋਂ ਹੋ ਗਈ ਗੱਬਣ। ਕਿੰਨੇ ਚਿਰ ਦੀ ਗੱਬਣ ਹੋ ਗਈ ਬਾਈ ਉਹ?
ਗੱਭਣ ਸਾਢੇ ਛੇ ਮਹੀਨਿਆਂ ਦੀ,
ਸਾਢੇ ਛੇ ਮਹੀਨਿਆਂ ਦੀ। ਤੇ ਦੁੱਧ ਹੁਣ ਡਰਾਈ ਹੋ ਗਈ ਹੈ।
ਦੁੱਧੋਂ ਡਰਾਈ ਹੈ ਜੀ।
ਹੂੰ, ਤਾਜੀ ਦਾ ਦੁੱਧ ਦਾ ਰਿਕਾਰਡ ਫਿਰ ਕੀ ਰਿਹਾ ਬਾਈ?
ਨਹੀਂ ਆਪਾਂ ਲਈ ਐਵੇਂ ਤੈਨੂੰ ਝੂਠ ਮਾਰ ਗਿਆ ਨਾ, ਫਿਰ ਐਵੇਂ ਕਹਿਣਾ ਮਾੜੀ ਗੱਲ ਹੈ।
ਹੂੰ, ਨਾ ਇਹ ਤਾਂ ਗੱਲ ਹੈਗੀ ਹੈ।
ਇਹ ਕੱਲ ਨੂੰ ਦੁੱਧ ਨਾ ਦੇਵੇ, ਆਪਾਂ ਕਹਿ ਦਈਏ ਯਾਰ ਇੰਨੀ ਹੈ ਨਾ, ਹਨਾ, ਅਗਲਿਆਂ ਨੇ ਮਾਲਕ ਤਾਂ ਦੱਸਦੇ ਹੀ ਹੁੰਦੇ ਆ।
ਹਾਂ, ਇਹ ਤਾਂ ਗੱਲ ਹੈਗੀ ਹੈ। ਹਾਂ, ਇਹ ਤਾਂ ਗੱਲ ਹੈ। ਕੱਦ ਕੁੱਦ ਬਈ ਉਹਦਾ ਕੱਟ ਕੁੱਟ ਬਹੁਤ ਪਿਆਰਾ ਹਨਾ।
ਹਾਂ ਹਾਂ, ਕੱਦ ਬਹੁਤ। ਹਾਂਜੀ,
ਤੋੜਦੀ ਬਾਈ, ਖੋਲਦੀ ਇਹਨੂੰ ਵੀ। ਇਹ ਕਿੰਨੇ ਦੀ ਦੇਣ ਦਾ ਇਰਾਦਾ ਬਾਈ, ਕੋਈ ਵਿਚਾਰ?
ਇਹ ਤਾਂ ਅਜੇ ਵਿਚਾਰ ਨਹੀਂ ਸਰਬੇ।
ਅੱਛਾ, ਵੀ ਹਜੇ ਦੋ ਚਿੱਤਾ ਚਿੱਤਾ।
ਹਾਂ, ਮੈਂ ਤਾਂ ਕੇਰਾਂ ਹਾਂ ਹਾਂ ਉਹ ਕਰਾਂਗੇ ਨਾ, ਤਿਆਰ ਕਰ ਲਗੇ।
ਹੂੰ, ਵੀ ਗੱਲ ਐ ਆ ਵੀ ਜੇ ਤਿਆਰ ਹੁੰਦੀ ਆ ਤੇ ਗੱਲ ਹੋਰ ਹੋਊਗੀ, ਜੇ ਅੱਜ ਲੈਣੀ ਆ ਤੇ ਗੱਲ ਹੋਰ ਹੋਊਗੀ।
ਹਾਂਜੀ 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 ਹਾਂਜੀ, ਢਾਂਚਾ ਤੇਰੇ ਸਾਹਮਣੇ ਹੀ ਆ।
ਹੂੰ ਹੂੰ ਹਾਂ, ਕੱਦ ਕੁੱਦ ਬਾਡੀ ਇੱਕੋ ਜਿਹੀ ਹੈ ਤੇ ਉੱਨੀ ਇੱਕੀ ਫਰਕ ਆ ਕਰਮ ਵਾਲੀ ਦਾ ਹਨਾ।
ਹਾਂਜੀ ਹਾਂਜੀ।
ਤੇ ਇਹ ਚੈੱਕ ਪਾਸ ਆ ਵੈਸੇ ਬਾਈ?
ਚੈੱਕ ਪਾਸ ਬਾਈ, ਸਾਰੀਆਂ ਵੀਡੀਓ ਪਈਆਂ, ਚੈੱਕ ਪਾਸ ਕਰਾਈਆਂ ਨੇ ਦੋਨਾਂ ਦੀਆਂ।
ਹੂੰ ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ, ਬੰਦਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲਿਜਾਵੇ।
ਹਾਂ, ਠੀਕ ਆ, ਠੀਕ ਆ। ਲੈ ਮਿੱਤਰੋ, ਦੋਵਾਂ ਦੀਆਂ ਚੈੱਕ ਪਾਸ ਦੀਆਂ ਵੀਡੀਓ ਉਹ ਤੁਹਾਨੂੰ ਬਾਈ WhatsApp ਤੇ ਸੈਂਡ ਕਰ ਦੂਗਾ, ਜਿਹੜੇ ਪੁਰਾਣੇ ਵੀ ਵੇਖਣੀਆਂ ਹੋਈਆਂ। ਮੈਂ ਤਾਂ ਪੁੱਤ ਰੰਗ ਉਂਗ ਵਿਖਾ ਦੇ ਨੇੜੇ ਤੋਂ, ਸਿੰਗ ਸੁੰਗ ਆ, ਫਿਰ ਮੈਨੂੰ ਲੱਗਦਾ ਬੱਲੇ ਮੱਥੇ ਤੇ ਕਾਲਾ ਜਿਹਾ ਕਰ ਗਿਆ, ਤੇਲ ਤੂਲ ਲੱਗ ਗਿਆ ਇਹਦੇ ਨਾਲ ਹਨਾ।
ਹਾਂਜੀ ਹਾਂਜੀ
ਹੂੰ, ਤੇ ਇਹ ਤਾਂ ਹੋ ਗਈਆਂ ਦੋ ਤੋਕੜਾਂ ਤੇ ਗੱਬਣਾ ਹਨਾ।
ਹਾਂਜੀ।
ਤਿੰਨ ਨੰਬਰ ਤੇ ਜਿਹੜੀ ਮੈਂ ਆ ਬਾਈ, ਉਹਦੀ ਕੀ ਡਿਟੇਲ ਆ ਜਿਹੜੀ ਪਰਲੀ ਝੋਟੀ ਆ ਯਾਰ ਗੱਬਣ?
ਉਹ ਦੰਦਾਂ ਚੌਕੀ ਆ, ਪਲੂਣ ਹੀ ਆ ਜੇ।
ਅੱਛਾ, ਪਹਿਲਾਂ ਨਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਹਫਤਾ ਲੈ ਜੂ ਸਰਬੇ ਅਜੇ, ਕਿਉਂ ਪਲੀ ਪਲੋਸੀ ਦਾ ਤੇਰੇ ਸਾਹਮਣੇ ਹੀ ਆ।
ਹੂੰ, ਤੇ ਜੱਗ ਜੱਗੇ ਬਾਈ, ਜਿਵੇਂ ਚਾਰ ਦੰਦ ਆ, ਜਿਵੇਂ ਕੱਦ ਬਾਡੀ ਆ ਝੋਟੀ ਦੀ, ਜਿਵੇਂ ਦਾ ਝੋਟੀ ਦਾ ਸਿੰਗ ਆ, ਕਿੰਨਾ ਦੁੱਧ ਪਾ ਦੂਗੀ ਪਹਿਲੇ ਸੂਏ ਦੇ ਵਿੱਚ?
ਹਾਂਜੀ ਹਾਂਜੀ। ਦੁੱਧ ਬਾਰਾਂ ਕੁ ਕਿਲੋ ਪਾ ਦੂ ਹਨਾ, ਐਵੇਂ ਆਪਾਂ ਚੌਦਾਂ ਪੰਦਰਾਂ ਵਾਲੀਆਂ ਉਹ ਗਲਤ ਆ ਸਰਬੇ, ਐਵੇਂ ਝੂਠ ਮਾਰ।
ਹੂੰ ਹੂੰ ਬਾਰਾਂ ਕਿਲੋ ਬਹੁਤ ਆ ਯਾਰ, ਮੈਂ ਇਹਨੂੰ ਦੁੱਧ ਬਹੁਤ ਹੁੰਦਾ।
ਬਾਰਾਂ ਕਿਲੋ ਦੁੱਧ ਪਾ ਜੂਗੀ, ਤੇਰੇ ਸਾਹਮਣੇ ਪਲੀ ਪਲਾਈ ਤੈਨੂੰ ਦੀਂਦੀ ਹੈ।
ਹੂੰ ਹੂੰ
ਇਹਦੀ ਚੈੱਕ ਦੀ ਵੀਡੀਓ ਆ ਹੈਗੀ ਹੈ।
ਕੋਈ ਨਾ, ਆਪਾਂ ਪਰ ਵੀਡੀਓ WhatsApp ਤੇ ਭੇਜ ਦਿਆ ਜੀ, ਕੋਈ ਗੱਲ ਨਹੀਂ। ਤੁਸੀਂ ਇਹਨੂੰ ਲੈ ਵੀ ਇਹਦੀ ਚੈੱਕ ਪਾਸ ਦੀ ਵੀਡੀਓ ਬਾਈਆਂ ਉਹਨਾਂ ਦੇ ਕੋਲੇ ਹੈਗੀ ਆ, ਤੁਹਾਨੂੰ ਮਿਲ ਜੂਗੀ। ਤੇ ਇਹ ਬਾਈ ਫਿਰ ਹੁਣ ਝੋਟੀ ਪਹਿਲਾਂ ਨਹੀਂ ਸੁੰਦੀ ਐ?
ਪਹਿਲਣ ਸੁਣਦੀ ਹੈ ਜੀ।
ਦਿਨ ਕਿੰਨੇ ਦੱਸਿਆ ਸੀ ਅਜੇ ਇਹਦੇ?
ਦਿਨ ਇਹਦੇ ਦਸ ਰਹਿੰਦੇ ਹਜੇ।
ਹਾਂ, ਇਹ ਦਸ ਰਹਿੰਦੇ, ਫਿਰ ਤਾਂ ਬਹੁਤ ਸੋਹਣੀ ਤਿਆਰ ਹੋਊਗੀ ਯਾਰ ਥੱਲੋਂ।
ਹਾਂਜੀ ਹਾਂਜੀ, ਸਿੰਘ ਸੁੰਗ ਤੇਰੇ ਸਾਹਮਣੇ ਹੀ ਹੈ।
ਹੂੰ ਇਹ ਫਿਰ ਕਿ ਬਾਬੇ ਬਾਈ, ਜੱਗੇ ਬਾਈ ਸੌਰੀ, ਇਹਨੂੰ ਵੀ ਵੇਚਣਾ ਆਪਾਂ ਤੇ ਇਹਦਾ ਰੇਟ ਫਿਰ ਫੋਨ ਤੇ ਹੀ ਇਹਦਾ ਵੀ।
ਇਹਦਾ ਰੇਟ ਆਉਣਾ ਨਾ ਸਰਬੇ ਨੇੜਿਓਂ ਤੇੜੋਂ ਲਈਆਂ ਹੁੰਦੀਆਂ, ਫਿਰ ਮੁਸ਼ਕਲ ਹੋ ਜਾਂਦਾ ਹਨਾ, ਫੋਨ ਤੇ ਕਰ ਦਿਆਂਗੇ ਹਨਾ, ਗਾਂਹ ਫਿਰ ਲੈਣਾ ਗਾਂਹ ਫਿਰ ਔਖਾ ਹੋ ਜਾਂਦਾ, ਮੁਸ਼ਕਲ ਹੋ ਜਾਂਦਾ ਹਨਾ।
ਹਾਂ, ਇਹ ਤਾਂ ਹਾਂ ਵੀ ਗਾਂਹ ਵੀ ਪਸ਼ੂ ਲੈਣਾ ਲਾਉਣਾ ਔਖਾ ਹੋ ਜਾਂਦਾ। ਹਾਂ, ਆ ਕਈ ਕਹਿ ਦਿੰਦੇ ਆ ਇਹ ਮਾੜਾ ਇਹਨਾਂ ਦਾ ਵੱਟਾ ਭਾਰਾ ਹੁੰਦਾ, ਮੈਨੂੰ ਕਹਿੰਦੇ ਕਮੈਂਟਾਂ ਦੇ।
ਨਹੀਂ, ਵੱਟਾ ਤਾਂ ਫਿਰ ਭਾਰਾ ਜਿਵੇਂ ਆਉਂਦੀਆਂ ਉਵੇਂ ਹੀ ਦੇਣਗੇ ਹਨਾ।
ਹਾਂ, ਨਹੀਂ ਕਈ ਕਹਿ ਦਿੰਦੇ ਆ ਬਾਈ ਇਹ ਪਰ ਤਾਂ ਨਹੀਂ ਦੱਸਦੇ ਇਹਨਾਂ ਨੇ ਉੱਥੋਂ। ਮੈਂ ਕਿਹਾ ਇਹ ਭਰਾਵਾ ਉੱਥੋਂ ਕਿਹੜਾ ਫਰੀ ਖੋਲੀਆਂ ਹੁੰਦੀਆਂ।
ਇਹ ਕਿਹੜਾ ਮੁਫਤ ਦੇਈ ਜਾਂਦਾ, ਤੂੰ ਨਿੱਤ ਜਾਣਾ ਹੀ ਹੈ।
ਹੁਣ ਹਾਂ, ਨਹੀਂ ਜਾਂਦਾ ਕਿ ਇੱਕ ਵਾਰੀ ਦਾ ਡੀਰਾ ਲਾ ਦਿੰਦਾ ਅਗਲਾ ਹੀ ਮੁੱਲ ਮੰਗ।
ਉਹੀ ਤਾਂ ਗੱਲ ਹੈ। ਨਾਲੇ ਇਹੋ ਜਿਹੀ ਝੋਟੀ ਕਿੱਥੋਂ ਮਿਲਦੀ ਹੈ?
ਹਾਂ, ਹੂੰ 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 ਫਿਰ ਇਹ ਤਿੰਨ ਜਾਨਵਰ ਸੀ ਹਨਾ, ਤਿੰਨ ਜਾਨਵਰਾਂ ਨੂੰ ਖਰੀਦਣ ਦੇ ਲਈ ਰੋਡੇ ਪਿੰਡ ਦੇ ਵਿੱਚ ਆਉਣਾ ਪੈਣਾ ਹਨਾ, ਤੇ ਰੋਡੇ ਪਿੰਡ ਆ ਬਾਘੇ ਪੁਰਾਣੇ ਸ਼ਹਿਰ ਦੇ ਕੋਲੇ ਕਰਕੇ।
ਸਿੰਘ ਸੁੰਗ ਦੇਖ ਲਾ ਤੇ ਪਾਲਣ ਵੱਲੋਂ ਵੀ ਕੋਈ ਕਸਰ ਨਹੀਂ। ਹਾਂਜੀ ਹਾਂਜੀ।
ਤੇ ਬਾਈ ਜਿੱਥੇ ਆਪਣਾ ਘਰ ਆ, ਇਹ ਕੋਲੇ ਆ ਸੁਸਾਇਟੀ ਆ, ਕੀ ਚੀਜ਼ ਆ ਇਹ?
ਨਹੀਂ, ਇਹਦੇ ਪਟਵਾਰਖਾਨਾ ਕੋਲੇ।
ਇਹ ਪਟਵਾਰਖਾਨਾ, ਠੀਕ ਆ।
ਹਾਂਜੀ ਹਾਂਜੀ,
ਤੇ ਬਾਈ ਬੱਬੇ ਦੇ ਘਰੇ ਆ ਜਾਣਾ ਹਨਾ।
ਬੱਬੇ ਦੇ ਘਰੇ। ਹਾਂਜੀ,
ਹਾਂ ਠੀਕ ਆ। ਤੇ ਫਿਰ ਤੂੰ ਹੁਣ ਕਦੋਂ ਜਾ ਰਿਹਾ ਬਾਹਰ ਬੂਰ ਨੂੰ ਕਿ ਹਜੇ ਨਹੀਂ ਆ?
ਬਸ ਮੈਂ ਜਾਣਾ ਦੂਜਾ ਮਈ ਦੇ ਸਟਾਰਟਿੰਗ ਜੇ
ਮੈਂ ਸੁਣਿਆ ਤੂੰ ਕੈਨੇਡਾ 'ਚ ਬੈਠਾ ਵੀ ਮਈਆਂ ਮੁਈਆਂ ਖਰੀਦ ਕੇ ਦੇਈ ਜਾਂਦਾ ਰਹਿਣਾ।
ਤੇ ਖਰੀਦ ਕੇ ਤੇ ਫਿਰ ਕੰਮ ਕੀ ਹੈ, ਇਹ ਉਦੋਂ ਸੁੱਤਾ ਹੁੰਦਾ, ਮੈਂ ਜਾਗਦਾ ਹੁੰਦਾ।
ਹਾਂ, ਤੂੰ ਜਾਗਦਾ ਨਾ ਜਦੋਂ ਇਹ ਸੌ ਜਾਂਦਾ ਇਹਨੂੰ ਫਿਰ ਵੜ।
ਹਾਂ ਹਾਂ, ਤੇ ਇਹ ਇੱਧਰੋਂ ਇਹ ਚਲਾ ਲੈਂਦਾ, ਉਦੋਂ ਨੂੰ ਆਪਾਂ ਜਾਗਦੇ ਹਾਂ।
ਠੀਕ ਆ ਠੀਕ ਆ। ਇਹਨੂੰ ਫਿਰ ਤੂੰ ਇਹਨੂੰ ਤਾਂ ਸੌਦਾ ਕਰਕੇ ਹੀ ਭੇਜਦਾ ਪਾਸ ਕਰਨ ਨਾ।
ਨਹੀਂ, ਇਹਦੇ ਕੋਲੇ ਹੀ ਆ ਜਾਂਦੀਆਂ, ਇਹਨੂੰ ਜਾਣ ਦੀ ਲੋੜ ਹੀ ਨਹੀਂ।
ਅੱਛਾ, ਕੋਲੇ ਹੀ ਆ ਜਾਂਦੇ ਆ, ਠੀਕ ਆ। ਅੱਛਾ, ਜਾਣ ਦੀ ਲੋੜ ਨਹੀਂ।
ਇੰਨਾ ਕੁ ਤਾਂ ਮਹਾਰਾਜ ਦੀ ਕਿਰਪਾ ਹੈ।
ਇੱਕ ਗੱਲ ਇੱਕ ਗੱਲ ਹੈਗੀ ਜੱਗੇ ਬਾਈ, ਤੇਰਾ ਜੀ ਤਾਂ ਉੱਥੇ ਨਹੀਂ ਲੱਗਦਾ ਹੋਣਾ ਜਾ ਕੇ।
ਹਾਂਜੀ, ਨਹੀਂ ਜੀ ਤਾਂ ਕਾਹਦਾ ਲੱਗਣਾ ਫਿਰ, ਬੱਚਿਆਂ ਮਾਰੇ ਤੈਨੂੰ ਪਤਾ ਹੀ ਹੈ ਹਨਾ, ਮਜਬੂਰੀ ਹੈ।
ਹੂੰ, ਸਹੀ ਸਹੀ ਸਹੀ, ਹਾਂ ਹੂੰ ਇਹ ਤਾਂ ਗੱਲ ਹੈਗੀ ਆ।
ਤੂੰ ਵਿਆਹ ਤੇ ਗਿਆ ਹੀ ਸੀ ਹਨਾ।
ਚਲੋ ਫਿਰ ਚੰਗੀ ਗੱਲ ਆ ਭਰਾਵੋ, ਜਿਵੇਂ ਸੈਟਿੰਗ ਹੈ ਕਿਸੇ ਦੀ ਹਨਾ ਕਰਨੀ ਚਾਹੀਦੀ।
ਹਾਂਜੀ ਹਾਂਜੀ, ਫਿਰ ਉਹਨਾਂ ਨਹੀਂ, ਮੇਰੇ ਵਾਲੇ ਹੀ ਲਾ ਦਿਓ ਦੋਨੇ ਲਾ ਦੀ।
ਤੇ ਨੰਬਰ ਤਾਂ ਫਿਰ ਬਾਈ ਬੱਬੇ ਦਾ ਹੀ ਲਾ ਦਿਆਂਗੇ ਸਕਰੀਨ ਦੇ ਉੱਤੇ ਕਿ ਚੱਲ ਬੋਲ ਤੂੰ ਬੋਲ ਫਿਰ, ਦੱਸਿਓ ਫਿਰ ਮਾੜਾ ਜਿਹਾ।
ਹਾਂਜੀ, ਅਠਾਨਵੇਂ ਇੱਕ ਸੌ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਹੂੰ ਇੱਕ ਵਾਰੀ ਹੋਰ ਆਉਣ ਦੇ। ਲੈ ਵੀ ਤੂੰ ਵੀ ਬੋਲਦੇ ਹੁਣ ਬਾਈ।
ਸਤਾਨਵੇਂ ਅੱਠ ਗਿਆਰਾਂ ਬਾਰਾਂ ਚਾਰ ਤਰੇਹਠ, ਬਾਰਾਂ ਚਾਰ ਤਰੇਹਠ।
ਹਾਂ, ਸਤਾਨਵੇਂ ਅੱਠ ਗਿਆਰਾਂ ਬਾਰਾਂ ਚਾਰ ਤਰੇਹਠ ਤੇ ਖਰੀਦਣ ਲੋ ਹੋ ਜਾਣਾ ਲੇਟ, ਫੋਨ ਦੀ ਕਰੂਗਾ ਬਾਈ ਵੇਟ, ਰਿੰਗ ਵੱਜਣ ਵਾਲੀ ਆ, ਘੰਟੀ ਤੇ ਹੱਥ ਆ, ਸਾਰਿਆਂ ਦੀ ਨੀਲੀ ਰਾਵੀ ਤੇ ਅੱਖ ਆ। ਧੰਨਵਾਦ।